ਜੀ ਇੱਥੇ ਗੇੜਾ ਕੱਢਦੇ ਰਹੇ ਨੇ। ਇਸੇ ਹੀ ਜਗ੍ਹਾ ਤੇ ਸਾਹਿਬਜ਼ਾਦੇ ਰਾਤ ਵਿਸ਼ਰਾਮ ਕਰਦੇ ਸੀ। ਮਹਿਸੂਸ ਕਰੀ ਜਾਓ ਉਸ ਮਾਹੌਲ ਨੂੰ। ਅੱਤ ਦੀ ਸਰਦੀ ਹੈ, ਠੰਡ ਬਹੁਤ ਹੈ, ਛਕਣ ਦੇ ਲਈ ਭੋਜਨ ਨਹੀਂ ਹੈ, ਸੌਣ ਦੇ ਲਈ ਬਿਸਤਰਾ ਨਹੀਂ ਹੈ। ਘੋੜਿਆਂ ਦੀਆਂ ਕਾਠੀਆਂ ਵਿਛਾ ਕੇ ਤੇ ਸਿੰਘਾਂ ਨੇ ਰਾਤ ਵਿਸ਼ਰਾਮ ਇਸੇ ਜਗ੍ਹਾ ਤੇ ਕੀਤਾ, ਜਿਸ ਜਗ੍ਹਾ ਤੇ ਤੁਸੀਂ ਚੌਂਕੜਾ ਮਾਰ ਕੇ ਬੈਠੇ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਰਾਤੀਂ ਇਸੇ ਗੜ੍ਹੀ ਦੇ ਵਿੱਚ ਗੇੜੇ ਕੱਢਦੇ ਰਹੇ, ਇਸੇ ਗੜ੍ਹੀ ਦੇ ਵਿੱਚ ਸਤਿਗੁਰੂ ਜੀ ਪਹਿਰੇਦਾਰੀ ਕਰਦੇ ਰਹੇ। ਇਸੇ ਜਗ੍ਹਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਂਦੀ ਵਾਰ ਆਪਣੇ ਲਾਲਾਂ ਨੂੰ ਗਲਵੱਕੜੀ ਪਾਈ ਸੀ। ਇਸੇ ਜਗ੍ਹਾ ਤੇ ਮਹਾਰਾਜ ਜੀ ਨੇ ਛੋਟੇ ਲਾਲ ਬਾਬਾ ਜੁਝਾਰ ਸਿੰਘ ਨੂੰ ਆਪਣੇ ਹੱਥੀਂ, ਭਾਈ ਦਇਆ ਸਿੰਘ ਹੋਣੀਂ ਇਸੇ ਜਗ੍ਹਾ ਤੇ ਮਹਾਰਾਜ ਨੂੰ ਰਾਤ ਬੇਨਤੀ ਕਰਦੇ ਸੀ ਕਿ ਸੱਚੇ ਪਾਤਸ਼ਾਹ, ਤੁਸੀਂ ਚਲੇ ਜਾਓ, ਤੁਹਾਡੇ ਵਰਗਾ ਸਾਨੂੰ ਗੁਰੂ ਨਹੀਂ ਮਿਲਣਾ। ਇਹ ਉਹੀ ਜਗ੍ਹਾ ਹੈ ਜਿੱਥੇ ਉਹਨਾਂ ਨੇ ਕਿਹਾ ਸੀ, ਮਹਾਰਾਜ, ਤੁਸੀਂ ਜਿੱਥੇ ਵੀ ਜਾਓਗੇ, ਸਾਡੇ ਵਰਗੇ ਲੱਖਾਂ ਬਣਾ ਦਿਓਗੇ, ਪਰ ਅਸੀਂ ਲੱਖਾਂ ਮਿਲ ਕੇ ਤੁਹਾਡੇ ਵਰਗਾ ਗੁਰੂ ਨਹੀਂ ਬਣਾ ਸਕਦੇ। ਉਸ ਮਾਹੌਲ ਨੂੰ ਮਹਿਸੂਸ ਕਰੋ, ਇਹ ਉਹੀ ਜਗ੍ਹਾ ਹੈ ਜਿੱਥੇ ਤੁਸੀਂ ਬੈਠੇ ਹੋ ਸਾਰੇ। ਜਿਸ ਜਗ੍ਹਾ ਤੇ ਆਪਣੇ ਕਾਰੋਬਾਰ ਛੱਡ ਕੇ ਤੁਸੀਂ ਆਏ ਹੋ, ਪਰਿਵਾਰ ਨੂੰ ਛੱਡ ਕੇ ਆਏ ਹੋ, ਇਹ ਉਹ ਜਗ੍ਹਾ ਧੰਨ ਹੈ ਉਹ ਸਥਾਨ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਅੱਖਾਂ ਬੰਦ ਰੱਖਿਓ, ਇੱਕ ਵਾਰ ਸਾਰੇ ਨਾਲ ਨਾਲ ਬੋਲਿਓ। ਧੰਨ ਮਾਂ ਗੁਜਰੀ ਦੇ ਲਾਲ ਜੀ, ਧੰਨ ਮਾਂ ਗੁਜਰੀ ਦੇ ਲਾਲ ਜੀ, ਧੰਨ ਮਾਂ ਗੁਜਰੀ ਦੇ, ਧੰਨ ਮਾਂ ਗੁਜਰੀ ਦੇ ਲਾਲ ਜੀ, ਧੰਨ ਮਾਂ ਗੁਜਰੀ ਦੇ ਲਾਲ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਮਾਂ ਗੁਜਰੀ ਦੇ ਲਾਲ ਜੀ, ਧੰਨ ਧੰਨ ਮਾਂ ਗੁਜਰੀ ਦੇ ਲਾਲ ਜੀ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀ ਯਾਤਰਾ ਸਫਲੀ ਕਰਨ। ਸਤਿਗੁਰ ਸਭ ਨੂੰ ਪਿਆਰ ਬਖਸ਼ਿਸ਼ ਕਰਨ, ਸਾਰਿਆਂ ਨੂੰ ਸਤਿਗੁਰੂ ਜੀ ਗਲਵੱਕੜੀ ਪਾਉਣ। ਸਾਡਾ ਆਇਆਂ ਦਾ ਇੱਥੇ ਸਤਿਗੁਰੂ ਜੀ ਸਮਾਂ ਸਫਲਾ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਬੋਲੇ। ਦੁਬਾਰਾ ਲਾਓ ਜੀ।
ਸੋ ਨਿਹਾਲ।
ਹਾਂਜੀ, ਹੁਣ ਲਾਓ ਜੈਕਾਰਾ ਤੁਸੀਂ ਜਿਹੜਾ ਪਹਿਲਾਂ। ਸਤਿ ਸ੍ਰੀ ਅਕਾਲ। ਸਤਿਗੁਰੂ ਜੀ ਕਿਰਪਾ ਕਰਨ ਜੀ। ਚਲੋ ਹੁਣ ਆਪਾਂ ਸਾਰਿਆਂ ਨੇ ਵਾਪਸੀ ਬੱਸਾਂ ਵਿੱਚ ਬੈਠ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਜਾਣਾ, ਸਰਹੰਦ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ। ਉੱਥੇ ਆਪਾਂ ਥੋੜ੍ਹਾ ਜਿਹਾ ਵਕਤ ਜ਼ਿਆਦਾ ਉੱਥੇ ਲਾਉਣਾ, ਠੰਡੇ ਬੁਰਜ ਤੇ ਉੱਥੇ ਬੈਠਾਂਗੇ, ਉੱਥੇ ਸੇਵਾ ਕਰਾਂਗੇ ਰਲ ਮਿਲ ਕੇ ਸਾਰੇ। ਗੁਰੂ ਕਿਰਪਾ ਕਰਨ। ਆਓ ਜੀ ਸਾਰੇ ਰਲ ਮਿਲ ਕੇ। ਸਤਿਨਾਮ ਵਾਹਿਗੁਰੂ।